ਦੇ ਪਿੰਡ ਬੇਗੂਵਾਲਾ ਦੇ ਵਿੱਚ ਜਵਾਨਾਂ ਤੇ ਹੋਈ ਹੈ ਫਾਇਰਿੰਗ। ਨਾਇਕ ਗੁਰਜੀਤ ਸਿੰਘ ਅਤੇ ਨਾਇਕ ਮਨਪ੍ਰੀਤ ਸਿੰਘ ਤੇ ਫਾਇਰਿੰਗ ਹੋਈ ਹੈ। ਸਕਾਰਪੀਓ ਤੇ ਜਾ ਰਹੇ ਸਨ ਦੋਵੇਂ ਜਵਾਨ, ਚਿੱਟੇ ਰੰਗ ਦੀ ਕਾਰ ਦੇ ਵਿੱਚ ਸਵਾਰ ਲੋਕਾਂ ਦੇ ਵੱਲੋਂ ਪਿੱਛਾ ਕੀਤਾ। ਸ਼ੱਕੀ ਕਾਰ ਸਵਾਰਾਂ ਨੇ ਪਿਸਤੌਲ ਦੇ ਨਾਲ ਫਾਇਰਿੰਗ ਵੀ ਕੀਤੀ ਸੀ। ਇੱਕ ਗੋਲੀ ਡਰਾਈਵਰ ਦੀ ਸਾਈਡ ਤੇ ਲੱਗੀ ਤੇ ਦੂਜੀ ਗੋਲੀ ਟਾਇਰ ਤੇ ਵੱਜੀ। ਅਣਪਛਾਤੇ ਵਿਅਕਤੀਆਂ ਤੇ ਫਿਲਹਾਲ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਸੋ ਫਰੀਦਕੋਟ ਦੇ ਪਿੰਡ ਬੇਗੂਵਾਲਾ ਦੇ ਵਿੱਚ ਸੈਨਿਕਾਂ ਤੇ ਫਾਇਰਿੰਗ ਹੋਈ ਹੈ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ।
ਗੋਲੀ ਚੱਲੀ ਹੈ, ਕੀ ਮਾਮਲਾ?
ਇੱਦਾਂ ਜੀ ਕਿ 1 ਤੇ 2 ਦੀ ਦਰਮਿਆਨੀ ਰਾਤ ਆਪਣੇ ਚੌਂਕੀ ਗੋਲੇ ਵਾਲੇ ਚ, ਜਿਹੜਾ ਗੋਲੇਵਾਲ ਤੋਂ ਬੇਗੋ ਵਾਲਾ ਜਿਹੜਾ ਰਸਤਾ ਜਾਂਦਾ ਹੈਗਾ, ਉੱਥੇ ਨਾ ਇੱਕ ਉਸ ਏਰੀਏ 'ਚ ਇੱਕ ਆਰਮੀ ਵਾਲਿਆਂ ਦੀ ਇੱਕ ਐਕਸਰਸਾਈਜ਼ ਚੱਲ ਰਹੀ ਹੈਗੀ ਆ, ਕਾਫੀ ਦਿਨਾਂ ਤੋਂ ਚੱਲ ਰਹੀ ਸੀ ਤੇ ਉਹ ਹੁਣ ਤੇ ਨਹੀਂ ਚੱਲ ਰਹੀ। ਉਹਦੇ 'ਚ ਕੀ ਹੈ ਕਿ ਰਾਤ ਨੂੰ 12-1 ਵਜੇ ਦੇ ਕਰੀਬ ਕਿ ਇੱਕ ਗੱਡੀ ਸੀ ਜਿਹੜੀ ਆਈ ਹੈ ਤੇ ਉੱਥੇ ਜਿਹੜੇ ਫੌਜੀ ਸਨ ਜਿਹੜੇ ਕਿ ਉੱਥੇ ਡਿਊਟੀ ਕਰ ਰਹੇ ਸਨ, ਪਰ ਉਹਨਾਂ ਦੀ ਡਿਊਟੀ ਸਿਵਲ ਵਰਦੀ ਚ ਲਾਈ ਹੋਈ ਸੀ। ਦੋ ਜਾਣੇ ਸੀ, ਉਹਨਾਂ ਕੋਲ ਸਕਾਰਪੀਓ ਗੱਡੀ ਹੈਗੀ ਸੀ ਤੇ ਇੱਕ ਬੰਦਾ ਹੋਰ ਗੱਡੀ ਤੇ ਉੱਥੋਂ 12, 12:30, 1 ਵਜੇ ਦੇ ਕਰੀਬ ਜਦੋਂ ਉੱਥੇ ਨਿਕਲਿਆ ਤੇ ਇਹਨਾਂ ਨੇ ਉਹਨੂੰ ਰੋਕਿਆ ਜਾਂ ਉਹਦਾ ਫਿਰ ਉਹਨੇ ਅੱਗੇ ਬੰਦੇ ਨੇ ਜਿਹੜੀ ਕੀ ਹੈਗੀ ਹੈ, ਉਹਨਾਂ ਦੇ ਦੱਸਣ ਦੇ ਮੁਤਾਬਕ ਐਸ ਪਰ ਜਿਹੜੇ ਕਰਨਲ ਸਾਹਿਬ ਨੇ ਸਾਨੂੰ ਚਿੱਠੀ ਲਿਖੀ ਹੈਗੀ ਆ ਤੇ ਜੋ ਅਸੀਂ ਵਕੂਆ ਜਾਂ ਉਹਨਾਂ ਤੋਂ ਪੁੱਛ ਪੜਤਾਲ ਹੁਣ ਤੱਕ ਤੱਥ ਸਾਹਮਣੇ ਆਏ, ਜਦੋਂ ਉਹਨਾਂ ਨੇ ਰੋਕਿਆ ਉਹ ਬੰਦੇ ਨੇ ਅੱਗੇ ਉਹ ਫਿਰ ਕਿਸੇ ਆਵਾਜ਼ 'ਚ ਫਾਇਰ ਕੀਤੇ ਹੈਗੇ। ਉਹ ਜਿਹੜੇ ਸਕਾਰਪੀਓ ਗੱਡੀ ਵਾਲੇ ਬੰਦੇ ਹੈਗੇ ਸੀ, ਉਹਨਾਂ ਦੇ ਆਕੂਪੈਂਟਸ, ਗੱਡੀ ਤੇ ਵੀ ਲੱਗਾ ਹੈਗਾ ਜੀ ਫਾਇਰ। ਜਿਸ ਦੇ ਚੱਲਦੇ ਅਸੀਂ ਕਰਨਲ ਸਾਹਿਬ ਜਿਹੜੇ ਹੈਗੇ ਆ, ਜਿਸ ਯੂਨਿਟ ਦੀ ਇਹ ਐਕਸਰਸਾਈਜ਼ ਚੱਲ ਰਹੀ ਸੀ, ਉਹਨਾਂ ਤੇ FIR ਦਰਜ ਕਰ ਲਈ ਹੈ ਨਾਮਾਲੂਮ ਵਿਅਕਤੀ ਦੇ ਅਗੇਂਸਟ ਤੇ ਹੁਣ ਅਸੀਂ ਉਹ ਤਫਤੀਸ਼ ਕਰ ਰਹੇ ਹਾਂ ਤੇ ਸਾਨੂੰ ਆਸ ਹੈ ਕਿ ਅਸੀਂ ਉਹ ਜਿਹੜਾ ਬੰਦਾ ਹੈਗਾ ਜਿਹਨੇ ਕੀਤਾ ਹੈਗਾ, ਉਹ ਵੀ ਜਲਦੀ ਆਇਡੈਂਟੀਫਾਈ ਕਰ ਲਾਂਗੇ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਜਿਹਨਾਂ ਗੋਲੀ ਚਲਾਈ ਹੈ?
ਇੱਕ ਬੰਦਾ ਸੀ ਜੀ, ਕਾਰ 'ਚ ਇੱਕ ਹੀ ਬੰਦਾ ਸੀ।